ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਰਾਮ ਮੰਦਿਰ ਦੀ ਪ੍ਰਤਿਸ਼ਠਾ ਦਾ ਵਰਸ਼ਗਾਂਠ ਹੈ। ਇਸ ਮੌਕੇ ਤੇ ਤਲਵਾੜਾ ਵਾਸੀਆਂ ਵੱਲੋਂ ਜਗ੍ਹਾ ਜਗ੍ਹਾ ਤੇ ਇਸ ਵਰਸ਼ਗਾਂਠ ਨੂੰ ਮਨਾਇਆ ਜਾ ਰਿਹਾ। ਉਹਦੇ ਲਈ ਸਾਰੇ ਹੀ ਸਨਾਤਨੀ ਭਰਾ ਜਿਹੜੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ, ਕਿਉਂਕਿ ਸਨਾਤਨ ਜਿਹੜਾ ਹੈ ਉਹ ਸੱਚ ਹੈ। ਜਿਹੜਾ ਲੋਕ ਸੱਚ ਤੇ ਪਹਿਰਾ ਦਿੰਦੇ ਨੇ, ਸੱਚਾਈ ਦੇ ਨਾਲ ਲੜਦੇ ਨੇ, ਸੱਚ ਦੇ ਮਾਰਗ ਤੇ ਚੱਲਦੇ ਨੇ, ਉਹੀ ਸਨਾਤਨ ਹੈ। ਬਾਕੀ ਜਿਹੜਾ ਸਨਾਤਨ ਮੰਦਰਾਂ 'ਚ, ਗੁਰਦੁਆਰਿਆਂ, ਮਸਜਿਦਾਂ 'ਚ ਜਾ ਕੇ ਮੱਥਾ ਟੇਕਣਾ, ਇਸ ਨੂੰ ਸਨਾਤਨ ਨਹੀਂ ਕਹਿੰਦੇ। ਸਨਾਤਨ ਸਾਡੇ ਗੁਰੂਆਂ ਨੇ, ਸਾਡੇ ਮਹਾਂਪੁਰਸ਼ਾਂ ਨੇ ਤੱਤੀਆਂ ਤਵੀਆਂ ਤੇ ਚੜ੍ਹੇ, ਭਗਤ ਸਿੰਘ ਵਰਗੇ ਫਾਂਸੀਆਂ ਤੇ ਚੜ੍ਹੇ, ਅਸਲ 'ਚ ਉਹਨਾਂ ਨੇ ਸਨਾਤਨ ਦੀ ਰੱਖਿਆ ਕੀਤੀ ਹੈ। ਤੇ ਸਾਨੂੰ ਵੀ ਸੱਚ ਤੇ ਮਾਰਗ ਤੇ ਚੱਲਦੇ ਹੋਏ ਇਹਨਾਂ ਮਹਾਂਪੁਰਸ਼ਾਂ ਨੇ ਜੋ ਆਪਣੇ ਗ੍ਰੰਥਾਂ ਦੇ ਵਿੱਚ ਕਿਹਾ ਹੈ, ਸਾਨੂੰ ਉਸ ਦੇ ਅਮਲ ਕਰਨਾ ਚਾਹੀਦਾ ਹੈ। ਜੇ ਅਸੀਂ ਅਮਲ ਕਰਾਂਗੇ ਤਾਂ ਸਨਾਤਨ ਜਿਹੜਾ ਹੈ ਉਸ ਦਾ ਪ੍ਰਚਾਰ ਔਰ ਪ੍ਰਸਾਰ ਜਿਹੜਾ ਹੈ ਵਾਧਾ ਹੋਏਗਾ। ਜੇ ਅਸੀਂ ਸੱਚ ਝੂਠ ਦੇ ਨਾਲ ਤੁਰਾਂਗੇ ਤਾਂ ਜਿਹੜਾ ਸਨਾਤਨ ਜਿਹੜਾ ਹੈ ਉਹ ਸਨਾਤਨ ਨਹੀਂ ਹੈ। ਝੂਠ ਸਨਾਤਨ ਨਹੀਂ ਹੈ, ਸਨਾਤਨ ਤਾਂ ਸੱਚ ਹੈ। ਭਗਵਾਨ ਕ੍ਰਿਸ਼ਨ ਨੇ ਸਵਯੰ ਗੀਤਾ ਦੇ ਵਿੱਚ ਕਿਹਾ ਕਿ ਸਨਾਤਨ ਮੈਂ ਹੂੰ, ਭਾਵ ਸੱਤਯ ਹੀ ਸਨਾਤਨ ਹੈ। ਤੇ ਇਸ ਕਰਕੇ ਆਓ ਸਾਰੇ ਅਸੀਂ ਸੱਚ ਮਾਰਗ ਤੇ ਚੱਲੀਏ। ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਸ ਲਈ ਸੱਚ ਹੀ ਸਭ ਕੁਝ ਹੈ, ਇਸੇ ਕਰਕੇ ਸੱਚ ਤੇ ਪਹਿਰਾ ਦਿਓ। ਇਹੀ ਸਾਨੂੰ ਸਾਰਿਆਂ ਨੂੰ ਬੇਨਤੀ ਹੈ, ਤਾਂ ਹੀ ਇਸ ਸਮਾਜ ਦਾ ਜਿਹੜਾ ਹੈ ਉਹ ਕਲਿਆਣ ਹੋ ਸਕਦਾ ਹੈ।
ਹਾਂਜੀ, ਸਮਾਜਿਕ ਸਮਰਸਤਾ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਵਰਸ਼ਗਾਂਠ ਪੂਰੀ ਹੋਣ ਦੇ ਉੱਤੇ, ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਦੀ ਵਰਸ਼ਗਾਂਠ ਪੂਰੀ ਹੋਣ ਦੇ ਉੱਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਵੱਖ-ਵੱਖ ਵਧਾਈ ਦਿੰਦੇ ਹਾਂ ਤੇ Sohalwebtv ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੁਣਨ ਵਾਲੇ ਕਾਰਜਕਰਤਾਵਾਂ ਨੂੰ ਤੇ ਸੁਣਨ ਵਾਲੇ ਹਿੰਦੂਆਂ ਵੀਰਾਂ ਨੂੰ ਅਸੀਂ ਬਹੁਤ-ਬਹੁਤ ਖੁਸ਼ੀ ਦਾ ਜ਼ਾਹਰ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਦੇ ਦਿਨ 22 ਜਨਵਰੀ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਭਵਯ ਮੰਦਿਰ ਬਣ ਕੇ ਪੂਰੇ ਭਾਰਤ ਵਰਸ਼ ਨੂੰ ਸਮਰਪਿਤ ਕੀਤਾ ਗਿਆ। ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਥਾਂ ਥਾਂ 'ਤੇ ਲੰਗਰ ਲੱਗ ਰਹੇ ਆ। ਉਸੇ ਅਪੇਕਸ਼ਾ ਵਿੱਚ ਅੱਜ ਤਲਵਾੜੇ ਦੇ ਵਿੱਚ ਵੀ ਮੇਨ ਮਾਰਕੀਟ ਦੇ ਵਿੱਚ ਹਰ ਥਾਂ 'ਤੇ ਲੰਗਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਉਸਤਤ ਦੇ ਵਿੱਚ, ਗੁਣਗਾਨ ਦੇ ਵਿੱਚ ਲਗਾਏ ਜਾ ਰਿਹਾ ਔਰ ਸਾਰੇ ਭਾਰਤ ਵਰਸ਼ ਨੂੰ ਔਰ ਤਲਵਾੜੇ ਦੇ ਖਾਸ ਕਰ ਸਾਰੇ ਭਰਾਵਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਨਿਰਮਾਣ ਦੀਆਂ ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਰਾਮ।
ਨਾਲ ਇਸ ਖੁਸ਼ੀ ਦੇ ਦਿਹਾੜੇ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਬਹੁਤ ਹੀ ਸੀਨੀਅਰ ਕਾਰਿਆਕਰਤਾ ਸ਼੍ਰੀਮਾਨ ਭੁਪਿੰਦਰ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ। ਉਹ ਸਾਡੀ ਖੁਸ਼ੀ ਦੇ ਵਿੱਚ ਆਪਣੀ ਹਾਜ਼ਰੀ ਲਗਾ ਰਹੇ ਨੇ। ਅਸੀਂ ਉਹਨਾਂ ਕੋਲੋਂ ਪੁੱਛਣਾ ਚਾਹਾਂਗੇ ਕਿ ਜਿਹੜਾ ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਹੋਇਆ, ਇਹ ਕਿੰਨੇ ਸੌ ਵਰਸ਼ਾਂ ਦੇ ਬਾਅਦ ਹੋਇਆ?
ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦਾ ਨਿਰਮਾਣ ਬਹੁਤ ਕਰੜੇ ਸੰਘਰਸ਼ ਤੋਂ ਬਾਅਦ, 500 ਸਾਲਾਂ ਤੋਂ ਬਾਅਦ ਪ੍ਰਭੂ ਰਾਮਚੰਦਰ ਜੀ ਦਾ ਜੋ ਮੰਦਿਰ ਸਥਾਪਨਾ ਕੀਤੀ ਗਈ ਹੈ, ਉਸ ਉਪਲਕਸ਼ ਦੇ ਵਿੱਚ ਅੱਜ ਜਗ੍ਹਾ ਜਗ੍ਹਾ ਤੇ ਤਲਵਾੜਾ ਦੇ ਵਿੱਚ ਕਾਰਜਕ੍ਰਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਲਾਕੇ ਵਾਸੀਆਂ ਨੂੰ ਇਸ ਲਈ ਬਹੁਤ ਬਹੁਤ ਵਧਾਈਆਂ ਹੋਣ ਔਰ ਸਭ ਨੂੰ ਇਹ ਆਗਰਾਹ ਵੀ ਕੀਤਾ ਜਾਂਦਾ ਹੈ ਕਿ ਉਹ ਸੱਚ ਦੇ ਰਾਹ ਤੇ ਸਾਰੇ ਤੁਰਨ ਔਰ ਪ੍ਰਭੂ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਨਾਲ ਕਹਿਣ ਤੋਂ ਬਾਅਦ ਆਪਣੀ ਗੱਲਬਾਤ ਰੱਖੀ ਏ। ਉਹਨਾਂ ਦਾ ਕਹਿਣਾ ਹੈ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਕਸ਼ੇ ਕਦਮ ਦੇ ਉੱਤੇ ਚੱਲਦੇ ਹੋਏ, ਕਹਿਣ ਤੋਂ ਆਪਣੇ ਆਪ ਮਰਿਆਦਾ ਦੇ ਵਿੱਚ ਰਹਿੰਦੇ ਹੋਏ, ਸਮਾਜ ਦੇ ਵਿੱਚ ਕਹਿਣ ਤੋਂ ਆਪਣੀ ਜਿਹੜੀ ਵੱਖਰੀ ਛਵੀ ਜਿਹੜੀ ਉਹਨਾਂ ਨੇ ਸਥਾਪਿਤ ਕੀਤੀ ਏ, ਉਸ ਛਵੀ ਦੇ ਆਧਾਰ ਦੇ ਉੱਤੇ ਮਾਨਵਤਾ ਨੂੰ ਆਪਣੀ ਛਵੀ ਜਿਹੜੀ ਉਸ ਢੰਗ ਦੀ ਰੱਖਣੀ ਚਾਹੀਦੀ ਹੈਗੀ ਏ। ਇਸੇ ਸੰਬੰਧ ਦੇ ਵਿੱਚ ਅੱਜ ਦੂਰੋਂ ਦੂਰੋਂ ਸਾਡੇ ਨਾਲ ਲੋਕ ਜੁੜ ਰਹੇ ਨੇ। ਸਾਡੇ ਨਾਲ ਅਜੇ ਸਰਮਾਈ ਜੀ ਹੈਗੇ ਨੇ, ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਸਾਡੇ ਕੋਲ ਵਿਸ਼ੇਸ਼ ਰੂਪ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਇਹ ਜਿਹੜਾ ਵਰਸ਼ਗਾਂਢ ਹੈਗੀ ਹੈ, ਉਹਦੇ ਉਪਲਕਸ਼ ਦੇ ਵਿੱਚ ਹਾਜ਼ਰ ਹੋਏ ਨੇ। ਆਪਾਂ ਸ਼੍ਰੀ ਅਜੇ ਸਰਮਾਈ ਦੇ ਅੱਗੇ ਨਿਵੇਦਨ ਕਰਾਂਗੇ, ਉਹ ਵੀ ਭਗਵਾਨ ਸ਼੍ਰੀ ਰਾਮ ਜੀ ਦੇ ਸੰਬੰਧ ਵਿੱਚ ਕੁਝ ਆਪਣੀਆਂ ਚਾਨਣਾ ਪਾਉਣ।
ਜੈ ਸ਼੍ਰੀ ਰਾਮ।
ਉਹਨਾਂ ਨੇ ਆਪਣਾ ਜੈਘੋਸ਼ ਲਗਾਉਂਦੇ ਹੋਏ ਭਗਵਾਨ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ। ਜੈ ਸ਼੍ਰੀ ਰਾਮ ਦੇਣ ਵਾਸਤੇ ਸਾਡੇ ਨਾਲ ਵਿਜੇ ਸ਼ਰਮਾ ਜੀ ਦਸੂਹੇ ਤੋਂ ਉਪਸਥਿਤ ਹੋਏ ਨੇ। ਅਸੀਂ ਵਿਜੇ ਸ਼ਰਮਾ ਜੀ ਨੂੰ ਕਹਿਣ ਤੋਂ ਕਹਿੰਦੇ ਹੈਗੇ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਦੇ ਕੋਲੋਂ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਅੱਜ ਵਰਸ਼ਗਾਂਢ ਮਨਾ ਰਹੇ ਹਾਂ, ਉਸ ਸੰਬੰਧ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਵਿਜੇ ਸ਼ਰਮਾ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸਤਿ ਸ਼੍ਰੀ ਸਤ ਸਨਾਤਨ ਧਰਮ ਕੀ ਜੈ। ਅੱਜ ਖੁਸ਼ੀ ਦਾ ਮੌਕਾ ਹੈ ਸਾਰੇ ਸਨਾਤਨੀ ਲੋਕਾਂ ਲਈ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਸਨਾਤਨ ਦੇ ਵਿਚਾਰਕ ਲੋਕਾਂ ਲਈ। ਅੱਜ ਦਾ ਇਹ ਸ਼ੁਭ ਮੌਕਾ ਬੜੇ ਕਰਮਾਂ ਦੇ ਭਾਗਾਂ ਨਾਲ ਆਇਆ ਹੈ। ਉਧਰੋਂ 144 ਸਾਲ ਬਾਅਦ ਸਨਾਤਨ ਦਾ ਕੁੰਭ ਚੱਲ ਰਿਹਾ ਹੈ, ਉਧਰੋਂ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ 500 ਸਾਲ ਬਾਅਦ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਜੀ ਔਰ ਯੋਗੀ ਜੀ ਦੇ ਯਤਨਾਂ ਨਾਲ ਔਰ ਕਾਰ ਸੇਵਕਾਂ ਜਿਹਨਾਂ ਲੋਕਾਂ ਨੇ ਬਲੀਦਾਨ ਦਿੱਤੇ, ਮੁਲਾਇਮ ਸਿੰਘ ਨੇ ਗੋਲੀਆਂ ਮਾਰੀਆਂ, ਬੰਦੇ ਮਾਰੇ ਗਏ, ਅਸੀਂ ਵੀ ਗਏ ਜੇਲ੍ਹਾਂ ਜਦੋਂ ਰਾਮ ਮੰਦਿਰ ਐਜੀਟੇਸ਼ਨ ਦੇ ਵਿੱਚ। ਔਰ ਰਾਮ ਮੰਦਿਰ ਅੱਜ ਅਗਰ ਬਣਿਆ ਤੇ ਸਾਰੇ ਜਗਤ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਆ, ਬੜਾ ਖੁਸ਼ੀ ਦਾ ਮੌਕਾ। ਇਸ ਮੌਕੇ ਇਹੋ ਹੀ ਕਹਿਣਾ ਚਾਹੀਦਾ ਕਿ ਆਪਣੇ ਧਰਮ ਤੇ, ਆਪਣੇ ਸਨਾਤਨ ਤੇ, ਆਪਣੇ ਵਿਚਾਰ ਔਰ ਵਿਸ਼ਵਾਸ ਤੇ ਇਨਸਾਨ ਨੂੰ ਪੱਕੇ ਰਹਿਣਾ ਚਾਹੀਦਾ। ਔਰ ਦੁਨੀਆ ਦੇ ਵਿੱਚ ਅਗਰ ਕੋਈ ਧਰਮ ਹੈ ਪ੍ਰਾਚੀਨ ਸਿਰਫ ਸਨਾਤਨ ਹੈ, ਬਾਕੀ ਸਭ ਸਨਾਤਨ ਦੀਆਂ ਸ਼ਾਖਾਵਾਂ ਨੇ, ਛੋਟੀਆਂ ਛੋਟੀਆਂ ਨਦੀਆਂ, ਇਹ ਪੰਥ ਸਾਰੇ ਜਾ ਕੇ ਸਮੁੰਦਰ 'ਚ ਸ਼ਾਮਲ ਹੁੰਦੇ ਨੇ। ਜਿਹੜੀਆਂ ਬਾਕੀ ਜਿਹੜੀਆਂ, ਕਿਉਂਕਿ ਸਾਡੇ ਥੰਮ ਨੇ ਹਿੰਦੂ ਔਰ ਸਨਾਤਨ ਦਾ ਥੰਮ ਜਿਹੜੇ ਨੇ, ਉਹ ਜੈਨ ਨੇ, ਬੌਧ ਨੇ, ਸਾਡਾ ਸਿੱਖ ਭਾਈਚਾਰਾ ਹੈ, ਹੋਰ ਸਾਰੇ ਸਨਾਤਨੀ ਲੋਕ ਨੇ ਜਿਹੜੇ ਰੱਬ ਨੂੰ ਮੰਨਣ ਵਾਲੇ, ਜਿਹੜੇ ਮੱਥਾ ਟੇਕੀਏ ਲੋਕ ਨੇ, ਉਹ ਸਨਾਤਨ ਹੀ ਹੁੰਦਾ ਹੈ। ਸਨਾਤਨ ਕਿਹਨੂੰ ਕਹਿੰਦੇ ਆ? ਸਨਾਤਨ ਉਹ ਕਹਿੰਦੇ ਆ ਜਿਹੜੇ ਆਪਣੇ ਵੱਡੇ ਵਡੇਰਿਆਂ ਦਾ ਸਨਮਾਨ ਕਰਨ ਤੇ ਉਹਨਾਂ ਨੂੰ ਮੱਥਾ ਟੇਕਣ, ਰਾਮਾਇਣ ਨੂੰ ਮੱਥਾ ਟੇਕਣ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ, ਗੀਤਾ ਨੂੰ ਮੱਥਾ ਟੇਕਣ ਔਰ ਉਹਨਾਂ ਦੇ ਵਿਚਾਰਾਂ ਤੇ ਚੱਲ ਕੇ ਸੱਚ, ਹੱਕ ਤੇ ਨੇਕ ਕਮਾਈ ਕਰਦੇ ਹੋਏ ਅੱਗੇ ਵਧਣ। ਇਹੋ ਹੀ ਸਾਡੇ ਦੇਸ਼ ਦੇ ਹਿੱਤ ਵਿੱਚ ਹੈ। ਇਸ ਮੌਕੇ ਤੇ ਇਹੋ ਹੀ ਕਹਿਣਾ ਹੈ ਕਿ ਆਪਣੇ ਆਪ ਤੇ ਵਿਸ਼ਵਾਸ ਪੱਕੇ ਰਹੋ ਔਰ ਸਨਾਤਨ ਦੇ ਪ੍ਰਚਾਰ ਪ੍ਰਸਾਰ ਲਈ ਔਰ ਇਹਦੀ ਮਾਨਤਾ ਲਈ ਨੇਕ ਦਿਲੋਂ ਕੰਮਕਾਰ ਕਰਨਾ ਚਾਹੀਦਾ। ਅੱਜ ਦੇ ਇਸ ਸ਼ੁਭ ਦਿਹਾੜੇ ਤੇ 22 ਜਨਵਰੀ ਜਿਹੜਾ 2024 ਨੂੰ ਮੰਦਿਰ ਦਾ ਉਦਘਾਟਨ ਹੋਇਆ ਸੀ, ਰਾਮ ਜੀ ਦੀ ਮੂਰਤੀ ਸਥਾਪਨਾ ਹੋਈ, ਅੱਜ ਉਹਦਾ ਵਰਸ਼ਗਾਂਠ ਹੈ। ਅੱਜ ਉਹਨਾਂ ਦਾ ਜਨਮ ਦਿਹਾੜਾ ਮੰਨਿਆ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ। ਉਸ ਜਨਮ ਦਿਹਾੜੇ ਦੀਆਂ ਤੁਹਾਨੂੰ ਸਭ ਨੂੰ ਲੱਖ ਲੱਖ ਖੁਸ਼ੀਆਂ ਔਰ ਵਧਾਈਆਂ ਦਿੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਵਿਜੇ ਸ਼ਰਮਾ ਜੀ ਨੇ ਬੜੇ ਵਿਸ਼ੇਸ਼ ਰੂਪ ਦੇ ਨਾਲ, ਵਿਸਤਾਰ ਦੇ ਨਾਲ ਦੱਸਿਆ ਕਿ ਜਿਹੜਾ ਸਾਡਾ ਸਨਾਤਨ ਹੈਗਾ, ਉਹ ਕਹਿਣ ਤੋਂ ਆਦਿ ਅਨੰਤ ਹੈਗਾ, ਬਾਕੀ ਸਾਰੀਆਂ ਇਹਦੀਆਂ ਸ਼ਾਖਾਵਾਂ ਹੈਗੀਆਂ ਨੇ। ਸਨਾਤਨ ਨੂੰ ਅੱਜ ਮੰਨਣਾ ਮਨਾਣਾ ਇਹ ਕੋਈ ਲੁਕੇਵੀਂ ਗੱਲ ਨਹੀਂ ਰਹਿ ਗਈ। ਅਸੀਂ ਅੱਜ ਦੇਖ ਰਹੇ ਹਾਂ ਕਿ ਜਿੱਥੇ ਐਪਲ ਜਿਹੜਾ ਫੋਨ ਹੈਗਾ, ਉਹਦੇ ਜਿਹੜੇ ਮਾਲਕਾਂ ਦੀ ਪਤਨੀ ਹੈਗੀ ਏ, ਉਹ ਵੀ ਅੱਜ ਕੁੰਭ ਦੇ ਵਿੱਚ ਆ ਕੇ ਆਪਣੀਆਂ ਹਾਜ਼ਰੀਆਂ ਲਗਾ ਰਹੀ ਏ। ਸਨਾਤਨ ਹਿੰਦੂ ਸੰਸਕ੍ਰਿਤੀ ਜਿਹੜੀ ਹੈਗੀ ਏ, ਕਿਸੇ ਨੂੰ ਧਰਮ ਪਰਿਵਰਤਨ ਕਰਨ ਨੂੰ ਨਹੀਂ ਕਹਿੰਦੀ। ਹਿੰਦੂ ਸੰਸਕ੍ਰਿਤੀ ਬੜਾ ਵਿਸ਼ਾਲ ਹਿਰਦੇ ਰੱਖਦੀ ਏ। ਉਹਦੇ ਵਿੱਚ ਜਿਹੜਾ ਵੀ ਵਿਅਕਤੀ ਆਂਦਾ ਹੈਗਾ, ਉਹਦਾ ਸਤਿਕਾਰ ਸਨਮਾਨ ਕੀਤਾ ਜਾਂਦਾ ਹੈਗਾ। ਸਾਡੇ ਨਾਲ ਅੱਜ ਰੂਬਰੂ ਹੋਏ ਨੇ ਭਾਜਪਾ ਦੇ ਮੰਡਲ ਪ੍ਰਧਾਨ ਵਿਨੋਦ ਮਿੱਠੂ ਜੀ। ਭਗਵਾਨ ਸ਼੍ਰੀ ਰਾਮ ਦੀ ਵਰਸ਼ਗਾਂਠ, ਮੂਰਤੀ ਸਥਾਪਨਾ ਦੀ ਵਰਸ਼ਗਾਂਠ ਦੇ ਵਿੱਚ ਸਾਡੇ ਨਾਲ ਰੂਬਰੂ ਨੇ, ਅੱਜ ਹਾਜ਼ਰੀਆਂ ਲਗਾ ਰਹੇ ਨੇ। ਅਸੀਂ ਉਹਨਾਂ ਦੇ ਕੋਲੋਂ ਵੀ ਭਗਵਾਨ ਸ਼੍ਰੀ ਰਾਮ ਦੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਲੈਣਾ ਚਾਹਾਂਗੇ। ਵਿਨੋਦ ਮਿੱਠੂ ਜੀ।
ਅੱਜ 22 ਜਨਵਰੀ 2025 ਨੂੰ ਭਗਵਾਨ ਸ਼੍ਰੀ ਰਾਮ ਜੀ ਦਾ ਭਵਯ ਮੰਦਰ ਦਾ ਸਾਲ ਪੂਰਾ ਹੋਣ ਤੇ ਜਿੱਥੇ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਦੇਸ਼ਾਂ ਦੇ ਵਿੱਚ ਉਤਸਵ ਦੇ ਨਾਲ ਮਨਾਇਆ ਜਾ ਰਿਹਾ, ਉਸੇ ਤਰੀਕੇ ਦੇ ਨਾਲ ਤਲਵਾੜਾ ਦੇ ਵਿੱਚ ਵੀ ਬੜੇ ਉਤਸਵ ਦੇ ਨਾਲ ਮਨਾਇਆ ਜਾ ਰਿਹਾ। ਮੈਂ ਸਾਰਿਆਂ ਦਾ, ਸਾਰਾ ਤਲਵਾੜਾ ਵਾਸੀਆਂ ਦਾ ਬਹੁਤ ਬਹੁਤ ਅਭਿਨੰਦਨ ਕਰਦਾ ਹਾਂ ਔਰ ਸਭ ਨੂੰ ਇੱਕੋ ਹੀ ਗੱਲ ਕਹਿਣਾ ਆ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਉਹਨਾਂ ਦੇ ਨਕਸ਼ੇ, ਉਹਨਾਂ ਦੇ ਰਮਾਇਣ ਦੇ ਮਾਧਿਅਮ ਦੇ ਨਾਲ ਜਿੱਦਾਂ ਉਹਨਾਂ ਨੇ ਆਪਣੇ ਮਾਤਾ ਦਾ, ਪਿਤਾ ਦਾ, ਭਰਾ ਦਾ ਫਰਜ਼ ਨਿਭਾਉਂਦੇ ਹੋਏ ਕੀਤਾ, ਸਾਨੂੰ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਹੀ ਚੱਲਣਾ ਚਾਹੀਦਾ, ਇਹੀ ਸਿੱਖਿਆ ਲੈਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਜੀ ਸੰਜੀਵ ਜੀ ਦਾ।
ਅੱਜ ਅਸੀਂ ਮੇਨ ਬਾਜ਼ਾਰ ਦੇ ਵਿੱਚ ਚੱਲ ਰਹੇ ਹਾਂ। ਮੇਨ ਬਾਜ਼ਾਰ ਦੇ ਵਿੱਚ ਦੂਰੋਂ ਦੂਰੋਂ ਦੇਖ ਰਹੇ ਹਾਂ, ਦੂਰ ਦੂਰ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈ, ਸਾਰੇ ਕਿਤੇ ਰਾਮਮਈ ਝੰਡੇ ਲੱਗੇ ਹੋਏ ਨੇ, ਰਾਮਮਈ ਸਾਰੇ ਲੋਕੀ ਗੁਣਗਾਨ ਕਰਦੇ ਆ ਰਹੇ ਨੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਇਹ ਉਪਰਾਲਾ ਹੈਗਾ ਮੇਨ ਬਾਜ਼ਾਰ ਦੇ ਵਿੱਚ ਸਮਾਜਿਕ ਸਮਰਸਤਾ ਦੇ ਵੱਲੋਂ ਇਹ ਕੀਤਾ ਗਿਆ ਹੈਗਾ। ਸਮਾਜਿਕ ਸਮਰਸਤਾ ਪੰਜਾਬ ਦੇ ਵੱਲੋਂ ਇੱਕ ਵੱਡਾ ਉਪਰਾਲਾ ਸੀਗਾ, ਜਿਹਦੇ ਕਹਿਣ ਤੋਂ ਬਾਅਦ ਸਾਡੇ ਜਿਹੜੇ ਸੰਯੋਜਕ ਤਲਵਾੜਾ ਖੰਡ ਦੇ ਨੇ, ਨਵੀਨ ਜੀ ਨੇ, ਨਵੀਨ ਜੀ ਦੇ ਨਾਲ ਅਸੀਂ ਰੂਬਰੂ ਹੋਵਾਂਗੇ ਕਿ ਨਵੀਨ ਜੀ, ਜਿਹੜਾ ਅੱਜ ਦਾ ਤੁਸੀਂ ਇਹ ਉਪਰਾਲਾ ਕੀਤਾ, ਇਹ ਬਹੁਤ ਵਧੀਆ ਕੀਤਾ ਹੈਗਾ। ਤੁਹਾਡਾ ਭਗਵਾਨ ਸ਼੍ਰੀ ਰਾਮ ਦੇ ਪ੍ਰਤੀ ਅਨੰਨਿਆ ਪ੍ਰੇਮ ਜਿਹੜਾ ਹੈਗਾ, ਉਹ ਜਗ ਜ਼ਾਹਿਰ ਹੋ ਰਿਹਾ। ਅਸੀਂ ਨਵੀਨ ਜੀ ਦੇ ਨਾਲ ਰੂਬਰੂ ਹੁੰਨੇ ਆ, ਨਵੀਨ ਜੀ ਦੇ ਨਾਲ ਗੱਲਬਾਤ ਕਰਦੇ ਆ। ਨਵੀਨ ਜੀ, ਭਗਵਾਨ ਸ਼੍ਰੀ ਰਾਮ ਦੀ ਜਿਹੜੀ ਇਹ ਵਰਸ਼ਗੰਢ ਮੂਰਤੀ ਸਥਾਪਨਾ ਦੀ ਅਸੀਂ ਕਰ ਰਹੇ ਹੈਗੇ ਆ, ਇਹ 500 ਸਾਲਾਂ ਬਾਅਦ ਇਹ ਸਾਡੇ ਕੋਲ ਦਿਹਾੜਾ ਆਇਆ। ਸਾਡੇ ਬਹੁਤ ਸਾਰੇ ਹਿੰਦੂ ਵੀਰਾਂ ਨੇ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਸ ਤੋਂ ਬਾਅਦ ਇਹ ਬਾਬਰ ਦੇ ਜੁਰਮਾਂ ਤੋਂ ਬਾਅਦ ਅੱਜ ਕਹਿਣ ਤੋਂ ਹਿੰਦੂ ਜਿਹੜਾ ਜਾਗਰਿਤ ਹੋ ਰਿਹਾ ਹੈ। ਤੁਹਾਡਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਹੈਗਾ?
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਜਿਹੜਾ ਅਸੀਂ ਪ੍ਰਭੂ ਰਾਮਚੰਦਰ ਜੀ ਦਾ ਸਥਾਪਨਾ ਦਿਵਸ ਅੱਜ ਮਨਾ ਰਹੇ ਹਾਂ। ਆਪਣੇ ਜੋ ਵੀ ਸਨਾਤਨੀ ਵੀਰ ਹੈਗੇ ਹੈ, ਇਹਦੇ ਵਿੱਚ ਉਹਨਾਂ ਦੀ ਬਹੁਤ ਹੀ ਮਿਹਨਤ ਲੱਗੀ ਹੈ ਤੇ ਇਹ ਜਿਹੜਾ ਪ੍ਰੋਗਰਾਮ ਸਥਾਪਨਾ ਦਿਵਸ ਦਾ ਹਰ ਸਾਲ ਬਹੁਤ ਹੀ ਉਤਸਵ ਦੇ ਨਾਲ ਮਨਾਇਆ ਜਾਵੇਗਾ। ਜਿਸ ਤਰ੍ਹਾਂ ਅੱਜ ਸ਼ਹਿਰਾਂ ਦੇ ਵਿੱਚ ਰੌਣਕਾਂ ਲੱਗੀਆਂ, ਹਰ ਸਾਲ ਇਹ ਜਿਹੜੇ ਸਥਾਪਨਾ ਦਿਵਸ ਦੇ ਵਿੱਚ ਦੀਵਾਲੀ ਦੇ ਤੌਰ ਤੇ ਮਨਾਇਆ ਜਾਵੇਗਾ। ਮੈਨੂੰ ਖੁਸ਼ੀ ਹੋ ਰਹੀ ਹੈ, ਤਲਵਾੜੇ ਦੇ ਵਿੱਚ ਲੋਕਾਂ ਨੂੰ ਬੜਾ ਹੀ ਉਤਸ਼ਾਹ ਹੈ ਤੇ ਜਗ੍ਹਾ ਜਗ੍ਹਾ ਦੇ ਵਿੱਚ ਉਹਨਾਂ ਨੇ ਲੰਗਰਾਂ ਦਾ ਆਯੋਜਨ ਕੀਤਾ। ਸਮਾਜਿਕ ਸਮਰਸਤਾ ਦੇ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ, ਜੈ ਸ਼੍ਰੀ ਰਾਮ।
जिंदगी ये बेवफा है, छोड़ एक दिन जाएगी। जिंदगी बेवफा है, छोड़ हो जाएगी। मौत शहजादी है, अपने साथ लेकर जाएगी। मौत शहजादी है, साथ ले जाएगी। कर भजन तू सांवरे का, कर भजन तू सांवरे का, भव से तू तर जाएगा। जब तक है तन ईश्वर में मन, जब तक है तन ईश्वर।
जब तक है तन भक्ति में मन, जब तक है तन भक्ति में मन, वो तेरा हो जाएगा। बहुत तुझे तेरे ही भीतर परमात्मा मिल जाएगा। जब तक है तन भक्ति में मन, जब तक है तन भक्ति में मन। ਇੰਨਾ ਬੜਾ ਜੀ, ਉਹਨਾਂ ਨੇ ਹਰੀ ਨਾਮ ਸੰਕੀਰਤਨ ਕਿਹਾ। 2 ਮਿੰਟ ਲਈ ਹਰੀ ਨਾਮ ਸੰਕੀਰਤਨ, ਫਿਰ ਆਰਤੀ ਤੇ ਉਸ ਤੋਂ ਬਾਅਦ ਪ੍ਰਸ਼ਾਦ। ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਦਸ਼ਰਥ ਰਾਜ ਦੁਲਾਰੇ ਰਾਮ, ਕੌਸ਼ਲਿਆ ਕੇ ਪਿਆਰੇ ਰਾਮ।
ਦਸ਼ਰਥ ਰਾਜ ਦੁਲਾਰੇ ਰਾਮ, ਕੌਸ਼ਲਿਆ ਕੇ ਦੁਲਾਰੇ ਰਾਮ।
ਓ ਹਨੂਮਤ ਕੇ ਹੋ ਪਿਆਰੇ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਕਹਾਂ ਛੁਪੇ ਹੋ ਸਾਹਮਣੇ ਆ, ਮਾਫ ਤੂੰ ਕਰ ਦੇ ਮੇਰੇ ਗੁਨਾਹ।
ਕਹਾਂ ਛੁਪੇ ਹੋ ਸਾਹਮਣੇ ਆ, ਮਾਫ ਤੂੰ ਕਰ ਦੇ ਮੇਰੇ ਗੁਨਾਹ।
ਹਮ ਤੋ ਤੇਰੇ ਪਿਆਰੇ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ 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 ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
प्रेम से सुनना। हम तो हुए हैं तुम्हारे राम, क्या तुम बनोगे हमारे राम।
हम तो हुए हैं तुम्हारे राम, क्या तुम बनोगे हमारे राम।
हम तो है तेरे सहारे राम, श्री राम जय राम जय जय राम।
श्री राम जय राम जय जय राम, श्री राम जय राम जय जय राम।
वो आंखों से आंसू बहने लगे, दिल की कहानी कहने लगे।
आंखों से आंसू बहने लगे, दिल की कहानी कहने लगे।
हम तो है तेरे प्यारे राम, श्री राम जय राम जय जय राम।
श्री राम जय राम जय जय राम, श्री राम जय राम जय जय
राम। सिया।
ਸਭ ਤੋਂ ਪਹਿਲੇ ਜੀ ਸਾਰਿਆਂ ਨੂੰ ਨਮਸਕਾਰ। ਪ੍ਰਤਿਗਿਆ ਇੱਕ ਨਵੀਂ ਸੋਚ ਦੀ ਟੀਮ ਦੇ ਵੱਲੋਂ ਅੱਜ 22 ਜਨਵਰੀ ਦਾ ਦਿਨ ਸਾਰਿਆਂ ਨੂੰ ਸ਼੍ਰੀ ਰਾਮਚੰਦਰ ਜੀ ਦੀ ਅਯੋਧਿਆ ਨਿਵਾਸ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰਸ਼ਗਾਂਠ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਸੋ ਅੱਜ ਦਾ ਦਿਨ ਸਾਰਿਆਂ ਦੇ ਲਈ, ਪੂਰੇ ਭਾਰਤ ਵਰਸ਼ ਲਈ ਬਹੁਤ ਹੀ ਜਿਹੜਾ ਹੈਗਾ ਲਾਭਦਾਇਕ ਦਿਨ ਹੈ, because ਅੱਜ ਦੇ ਦਿਨ ਅਯੋਧਿਆ ਦੇ ਵਿੱਚ ਜਿਹੜੀ ਹੈਗੀ ਹੈ ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਹੈਗੀ ਹੈ ਨੀਂਹ ਰੱਖੀ ਗਈ ਸੀਗੀ। ਐਂਡ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਸਾਰੇ ਇਲਾਕਾ ਨਿਵਾਸੀਆਂ ਦਾ ਕਿ ਅੱਜ ਸਾਨੂੰ ਸੁਭਾਗਿਆ ਮਿਲਿਆ ਕਿ ਅੱਜ ਅਸੀਂ ਨਵਯੁੱਗ ਰਾਮਲੀਲਾ ਕਮੇਟੀ ਪੁਰਾਣਾ ਤਲਵਾੜਾ ਦੇ ਵਿੱਚ ਇਹਨਾਂ ਦੇ ਇੱਥੇ ਸਮਾਗਮ ਤੇ ਆਏ ਹਾਂ। ਐਂਡ ਇੱਥੇ ਆ ਕੇ ਅਸੀਂ ਜਿਹੜਾ ਹੈਗਾ ਸੁੰਦਰਕਾਂਡ ਦਾ ਜਿਹੜਾ ਇਹਨਾਂ ਨੇ ਰੱਖਿਆ ਸੀਗਾ, ਪਾਠ ਰੱਖਿਆ ਸੀਗਾ, ਐਂਡ ਉਹਦੇ ਨਾਲ ਹੁਣ live ਲੰਗਰ ਚੱਲ ਰਿਹਾ ਹੈਗਾ। ਸੋ ਇੱਕੋ ਹੀ ਗੱਲ ਆਪਾਂ ਕਹਿਣਾ ਚਾਹਾਂਗੇ ਕਿ ਜਿਹੜੇ ਕਿ ਸ਼੍ਰੀ ਰਾਮਚੰਦਰ ਜੀ ਦੇ ਵੱਲੋਂ ਮਾਰਗ ਦਿਖਾਏ ਗਏ ਨੇ, ਸਾਨੂੰ ਸਾਰਿਆਂ ਨੂੰ ਉਸ 'ਤੇ ਚੱਲਣ ਦੀ ਲੋੜ ਹੈਗੀ ਹੈ। ਐਂਡ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਲਾਕੇ ਦੀ ਜਿਹੜੀ ਮੰਗ ਹੈਗੀ, ਮੁੱਖ ਮੰਗ ਹੈਗੀ ਹੈ ਹਸਪੀਟਲ ਦੀ ਹੈਗੀ ਹੈ, ਕਿ ਪ੍ਰਭੂ ਸ਼੍ਰੀ ਰਾਮ ਜੀ ਕਿਰਪਾ ਕਰਨ ਕਿ ਆਉਣ ਵਾਲੇ ਚੜ੍ਹਦੇ ਸਾਲ ਦੇ ਵਿੱਚ ਜਿਹੜਾ ਹੈਗਾ ਸਾਡੇ ਇਲਾਕੇ ਨੂੰ ਬਹੁਤ ਵੱਡਾ ਜਿਹੜਾ ਹੈਗਾ ਹਸਪੀਟਲ ਮਿਲੇ ਐਂਡ ਪੂਰੇ ਇਲਾਕੇ ਨਿਵਾਸੀਆਂ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਲੀਲਾ ਜਿਹੜੀ ਹੈਗੀ ਹੈ ਐਂਡ ਉਹ ਅਪਰੰਪਾਰ ਹੋਣ ਐਂਡ ਕਿਰਪਾ ਜਿਹੜੀ ਹੈ ਹਮੇਸ਼ਾ ਦੀ ਤਰ੍ਹਾਂ ਬਣੀ ਰਵੇ। ਸੋ ਪ੍ਰਤਿਗਿਆ ਇੱਕ ਨਵੀਂ ਸੋਚ ਦੀ ਟੀਮ ਦੇ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ Sohalwebtv ਦਾ ਵੀ, ਜਿਹੜੇ ਕਿ ਇਸ ਕਵਰੇਜ ਨੂੰ ਪੂਰੀ ਚੰਗੇ ਤਰੀਕੇ ਦੇ ਨਾਲ ਦਿਖਾ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪੁਰਾਣਾ ਤਲਵਾੜਾ ਨਵਯੁਗ ਸ਼੍ਰੀ ਰਾਮਲੀਲਾ ਐਮ ਦੁਸ਼ਹਿਰਾ ਕਮੇਟੀ ਵੱਲੋਂ ਸਵੇਰਾ ਅੱਜ ਸੁੰਦਰਕਾਂਡ ਪਾਠ ਜਿਹੜਾ ਕਰਵਾਇਆ ਗਿਆ, ਜਿਸ ਦੇ ਵਿੱਚ ਡਾਕਟਰ ਅਸ਼ੋਕ ਕੁਮਾਰ ਐਂਡ ਪਾਰਟੀ ਮੁਕੇਰੀਆਂ ਵਾਲੇ ਵੱਲੋਂ ਪ੍ਰੋਗਰਾਮ ਕੀਤਾ ਗਿਆ। ਉਸ ਦੇ ਨਾਲ ਹੀ ਭੰਡਾਰਾ ਜਿਹੜਾ ਬੜੀ ਧੂਮਧਾਮ ਨਾਲ ਕੀਤਾ ਜਾ ਰਿਹਾ ਹੈ। ਵੱਖ-ਵੱਖ ਜਗ੍ਹਾ ਦੇ ਉੱਪਰ ਅੱਜ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਬਾਜ਼ਾਰ ਦੇ ਵਿੱਚ ਖੀਰ, ਕੜਾਹ ਦਾ ਪ੍ਰਸ਼ਾਦ, ਨਿਊਟਰੀ ਕੁਲਚਾ, ਰਾਜਮਾ ਚਾਵਲ, ਕੜੀ ਚਾਵਲ ਅਤੇ ਪੁਰਾਣਾ ਤਲਵਾੜਾ ਜਿਹੜਾ ਭੰਡਾਰਾ ਦਾਲ ਚਾਵਲ, ਮਾਣੀ ਅਤੇ ਮਧਰੇ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ। ਇਹ ਪ੍ਰੋਗਰਾਮ ਹਰ ਸਾਲ ਇਸੀ ਤਰ੍ਹਾਂ 22 ਜਨਵਰੀ ਨੂੰ ਪੁਰਾਣਾ ਤਲਵਾੜਾ ਬੱਸ ਸਟੈਂਡ ਤੇ ਕਰਵਾਇਆ ਜਾਏਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
सभी देशवासियों को और तलवाड़ा निवासियों को श्री राम मंदिर अयोध्या जो 22 जनवरी पिछले साल स्थापित हुआ था, उसकी पहली वर्षगांठ पर श्री सरस्वती रामलीला कमेटी मेन मार्केट खोखा मार्केट की तरफ से हार्दिक हार्दिक शुभकामनाएं। हमारा आपसे तलवाड़ा निवासियों से यही निवेदन है कि आज रात्रि 7 बजे खोखा मार्केट ग्राउंड में पहुँचें, प्रभु का गुणगान सुने, लंगर प्रसाद ग्रहण करें। प्रभु का गुणगान करेंगे राजन चंचल जी अमृतसर वाले, हर्ष सिकंदर सारे का गामापा विनर जलंधर वाले। आप सभी राम भक्तों से यही हमारा निवेदन है कि आज रात्रि खोखा मार्केट स्टेज पर पहुँचे, प्रभु का गुणगान सुने, अपने जीवन को सफल बनाएं। जय श्री राम।